ਇਹ ਦੁਕਾਨ ਹੈ ਜੀ ਮੋੜ ਦੇ ਤਰਗੜਾ ਰੋਡ ਤੇ ਨਾਮ ਮੇਰਾ ਅਸ਼ਨੀ ਕੁਮਾਰ ਮੈਨੂੰ ਬੰਦੀ ਕੰਦੇ ਕਹਾ। ਕੀ ਘਟਨਾ ਹੈ ਜੀ ਵਾਰੀ? ਘਟਨਾ ਕੀ ਹੋਈ? ਘਟਨਾ ਜੀ ਰਾਤ 12 ਵਜੇ ਗੱਡੀ ਆਈ ਆ। ਇਧਰੋਂ ਤਿੰਨ ਗੱਡੀਆਂ ਸੀ ਦੋ ਤੇ ਕੋਈਆਂ ਤੇ ਬ੍ਰੇਕ ਮਾਰ ਕੋਦਾਂ ਤੇ ਆਈਆਂ। ਇੱਕ ਗੱਡੀ ਸਾਡੇ ਦੇ ਅੱਗੇ ਥੋੜਾ ਬੰਨ ਗਏ। ਸਿੱਧੀ ਅੰਬੇ ਦੇ ਅੰਬੇ ਦੇ ਵੇਲੇ ਵਜੀ ਆ। ਉਹਦੇ ਬਾਅਦ ਲੇੜੀ ਮੇਰੀ ਪੱਲ ਕੇ ਤੇ ਛੁੱਟਦੀਆਂ ਨਾਲੇ। ਬਾਅਦ ਗੱਡੀ ਵੀ ਇਧਰੋਂ ਪਟ ਗਈ ਆ। ਬਾਅਦ ਇਹਨਾਂ ਨੇ ਸਤੰਤਰ ਲਗੀਆਂ ਹੀ। ਬਾਅਦ ਮਲਾਜਮ ਕਿਤੇ ਆਏ ਆ ਕਰਨੈਲ ਸਿੰਘ ਕੋਲ ਅਗਲੇ ਉਨੇ ਅਗਰੇ ਨਾਲ ਫੜ ਲਿਆ ਵਾ ਤੇ ਇਹ ਬੰਦੇ ਆਪਣੇ ਗੱਡੀ ਦੇ ਵਿੱਚ ਗੱਡੀ ਕਰਦੀਆਂ ਬੰਦੇ ਕਿੱਥੇ ਜਾਂਦੇ ਵਾ ਜੇ ਇਹਨਾਂ ਨੇ ਹੱਥੀ ਲੱਲੀ ਹੈ ਬਲਾਜਮਾ ਨੇ ਉਹਨਾਂ ਕੋਲ ਉਹ ਗੱਡੀ ਡਾਇਰੈਕਟਰ ਮਤਲਬ ਡਾਇਰੈਕਟਰ ਨਾਲ ਬੰਨ ਕੇ ਤੇ ਲੱਗੇ ਆ ਗੱਡੀ ਮੈਨੂੰ ਇਹ ਨਹੀਂ ਸਮਝ ਆਈ ਕਿ ਐਂ ਕਿਉਂ ਆ ਗੱਡੀ ਘਾਰ ਵਾਲੇ ਲੈ ਗਏ ਕਿ ਪੁਲਿਸ ਮਲਾਜਮ ਨੇ ਇਹ ਘਾਰ ਵਾਲਿਆਂ ਨੇ ਖੜੀਆਂ ਗੱਡੀਆਂ ਤੇ ਉਹ ਤੇ ਕਿਹ ਗੋਤ ਆ ਇਥੇ ਅਸੀਂ 6 ਵਜੇ ਆਏ ਆ ਜੀ ਸਵੇਰੇ ਸਾਨੂੰ ਸਵੇਰੇ 6 ਵਜੇ ਫੋਨ ਗਿਆ ਜਦੋਂ ਤੁਸੀਂ ਆਏ ਉਹਦੇ ਕੋਲ ਤੇ ਹੈ ਗੱਡੀ ਕੋਈ ਇੱਥੇ ਕੋਈ ਗੱਡੀ ਨਹੀਂ ਹੈ ਜੀ ਤੁਹਾਨੂੰ ਪਤਾ ਹੀ ਕੀ ਕੋਣ ਆ ਬੰਦੇ ਕੋਣ ਨਹੀਂ ਨਹੀਂ ਸਾਨੂੰ ਨਹੀਂ ਪਤਾ ਅਸੀਂ ਸਵੇਰੇ ਜਾ ਕੇ ਪਰਚਾ ਦਿੱਤਾ ਜੀ ਜਦੋਂ ਤੇ ਮਰਾਜਾ ਸਾਨੂੰ ਪੰਜੀ ਸਾਹਿਬ ਨੇ ਕਿਹਾ ਕਿ ਤੁਹਾਡੀ ਗੱਡੀ ਜਤਾਂ ਐਸਾ ਮਾਰਦੀ ਆ ਕੋ ਬੜੀ ਆਸਰੀ ਮਨਦੀਪ ਸਿੰਘ ਦੇ ਨਾਂ ਦੇ ਆਸੀ ਉਹ ਨਕਾ ਮਾਰਦੇ ਬੈਕ ਸਾਹਿਬ ਤੋਂ ਰਹਿੰਦੇ ਪੂਲ ਸਾਲਾ ਦਾ ਕਹਿਣਾ ਕਿ ਟਾਡੀ ਸਹੰਤੀ ਨਾਲ ਗੱਡੀ ਭੇਜੀ ਆ। ਅੱਛਾ ਹੀ ਨਹੀਂ ਮੈਂ ਤੇ ਆਇਆ 6 ਵਜੇ ਤੇ ਵਾਪਸ ਤੋਈਆ 12 ਵਜੇ। ਤੁਹਾਨੂੰ ਕੁਝ ਨਹੀਂ ਪਤਾ। ਤੁਹਾਨੂੰ ਨਹੀਂ ਪਤਾ ਮੈਂ 6 ਵਜੇ ਆਇਆ ਵਾਂ। ਮੈਂ ਤੁਹਾਨੂੰ ਵੀ ਫੋਨ ਕੀਤਾ ਤੇ ਮੈਂ ਕੀਤੀ ਆ ਗੱਲ ਦੇਖੀ ਆ। ਨੁਕਸਾਨ ਕਿੰਨਾ ਹੋਇਆ? ਨੁਕਸਾਨ ਹੋਇਆ ਜੀ। 34000 ਦਾ ਨੁਕਸਾਨ ਆਇਆ ਮੇਰਾ। ਮੇਲੇ ਵੀ ਹੋ ਕੇ ਬਹਿ ਗਏ। ਕੰਮ ਨਹੀਂ ਦਾੜਾ ਮਰ ਰਿਹਾ ਹੁੰਦਾ। ਮੈਂ ਮੇਲਾ ਬੈਠਾ ਰਜ਼ੀਦਾਈ। ਯਾਰ ਜੀ ਕਹਿੰਦੇ ਵੀ ਅੱਗੀ ਕਹਿੰਦੇ ਜੇਕਰ ਮੰਨੂ ਐਜੋ ਗੱਡੀ ਆਈ ਐਨੀ ਢੀਡ ਹੁੰਦੀ ਆ ਜੇ ਜੜੋਂ ਹੁੰਦੇ ਡੇੜੀ ਟੁੱਟੀ ਐ ਕੋਈ ਗੱਲ ਨਹੀਂ ਹਾਂਜੀ ਮੇ ਨੁਕਸਾਨ ਮੇਲਾ ਹੋ ਗਿਆ ਲੇਕਿਨ ਜੇ ਬੰਦੇ ਇੱਥੇ ਬੰਦੇ ਜੀ ਮਰ ਜਾਂਦੇ ਕੀ ਇਹ ਜ਼ਿੰਮੇਵਾਰ ਰਹਾ ਸੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਜਾਂ ਜੇ ਨਹੀਂ ਉਹ ਕਰਨੇ ਵੀ ਆ ਜਿਹੜੇ ਗੱਡੀ ਐਨੀ ਤੇਜ਼ ਆਈ ਐ ਇੱਥੇ ਕੋਈ ਰਕਾਵਟ ਦੀ ਕਿਉਂ ਨਹੀਂ ਜੇਲ ਦੇਤਾ ਹੁੰਦਾ ਦਿਖਾਏ ਨਾੜੇ ਨਹੀਂ ਆਏ ਤੇ ਨਹੀਂ ਆਏ ਜਿਹੜੀ ਪੰਦੀ ਨੁਕਸਾਨ ਹੋ ਗਿਆ ਮੇਲੇ ਹੋ ਗਏ ਜੇ ਤੇ ਬੰਦੇ ਕਿੰਨੇ ਹੁੰਦੇ ਝੋਮ ਦੇ ਵਿੱਚ ਐਨੀ ਤੇਜ਼ ਗੱਡੀ ਆਈ ਐ ਸ਼ਕਾਵਨਾ ਵੀ ਜੀ ਆ ਤੇ ਜੇ ਬੰਦੇ ਮਰਜੇ ਦੇ ਕੋਹ ਨਹੀਂ ਉਮੀਦਾਰੀ ਚੜਾਉਂਦੇ ਤੇ ਜਿਹੜੀ ਪੱਜੀ ਆ ਸ਼ੌਕਮਾਨਾ ਕੱਟਣਾ ਕੀ ਜਬ ਬਣਾਇਆ ਰਿਆ ਰਾਤੀ ਕੋਈ ਨਾ ਪੌਰਾ ਸਾਡੇ ਪਤਾ ਵੇਂਦਾ ਨਾ ਉਹਦੇ ਉਹਦੀ ਸ਼ਰਾਬ ਜਿਹਨੇ ਪੀਤੀ ਵੀ ਸੀ ਅੱਧਰ ਦੀ ਦੁਆਇ ਦਾ ਦਰਾਂਗਨ ਸਾਈਡ ਤੋਂ ਜਿਹਦੇ ਆਏ ਨਾ ਪਿਛਲੇ ਰਾਤ ਨੂੰ ਜਿਹਦੇ ਆਇਆ ਜੱਟ ਜੀ ਆਈ ਹੈ ਬੜੀ ਸਪੀਡ ਨਾਲ ਹੀ ਆਈ ਹੈ ਜੇ ਸਿੱਧੀ ਗੱਲ ਆ ਇਹ ਤਨੂ ਆਇਆ ਦੁਕਾਨ ਦੇ ਅੰਦਰ ਵੇਚਾ ਤੇ ਮਾਰੀ ਆ ਤੇ 베ਰੀ ਵੀ ਟੁੱਟੀ ਆ ਕੰਪਾ ਵੀ ਟੁੱਟਿਆ ਦਾ ਨੁਕਸਾਨ ਹੋ ਗਿਆ ਸਿੱਧੀ ਦੁਕਾਨਾਂ ਜਿੱਤ ਪਰ ਉਹ ਰਾਤੀ ਫੇਰ ਬਹੁਤ ਸਾਰਾ ਅੱਗੇ ਜਾ ਦਾ ਪੁਲਸ ਦੇ ਹੁੰਦੇ ਸੁਣਦੇ ਵੀ ਇਹ ਕੰਮ ਉਹਨੂੰ ਪਤਾ ਤੇ ਸਭ ਨੂੰ ਪਤਾ ਤੇ ਗੱਡੀ ਫੇਰ ਚੁੱਕੇ ਤੇ ਕਿਤੇ 50 ਰੁਪਏ ਦੀ ਇਹਨਾਂ ਨੇ ਮਜੂਦਾ ਸੀਟੀ ਨੂੰ ਸਿੱਧੀ ਜਾਣ ਦਾ ਕਿੱਥੇ ਤਰੀਕੇ ਦੀ ਉੱਥੇ ਜਾਣ ਦੇ ਦਵਾ ਉਹ ਸਰੇ ਚੁਗਾਤੀ ਇਹ ਪੁਲਸ ਨੇ ਆਪ ਰਲ ਕੇ ਗੱਡੀ ਚਲਾ ਕੇ ਕਿਸੇ ਬੰਦੇ ਹੀ ਫੈਲੀ ਚਗਾਗ ਲੈ ਗੱਡੀ ਥਾਣੇ ਨਹੀਂ ਖੜੀ ਇਹਨਾਂ ਨੇ ਵਾਲੇ ਕਿੱਧਰ ਹੀ ਜੋ ਘਰ ਤੇ ਛੱਡੀ ਇਹਨਾਂ ਨੇ ਪੁਲਸ ਨੂੰ ਪਤਾ ਵਾ ਕਿੱਥੇ ਨਹੀਂ ਗਿਆ ਉਹ ਕਿੱਥੇ ਜੇ ਤੁਸੀਂ ਕਿਉਂ ਨਹੀਂ ਆਏ ਕਿਉਂ ਪਰ ਆਰਸੀ ਤੁਹਾਡੇ ਕੋਲ ਆ ਜੀ ਉਹ ਜੇ ਤਾਂ ਆਰਸੀ ਤੇ ਫਿਰ ਗੱਡੀ ਕਾਨੂੰ ਗਈ ਆ ਬਾਤ ਗੱਡੀ ਫਿਰ ਇੱਥੇ ਨਹੀਂ ਜਾਈ ਤਨੂਗ ਦਾ ਬਗਾ ਗੱਡੀ ਠਾਣੀ ਨਹੀਂ ਹੈ ਠਾਣੀ ਕਿੱਥੇ ਹੋਣੀ ਤੇ ਚਾਰ ਆਰੀ ਹੋਣੀ ਆਰਸੀ ਇਹਨਾਂ ਕੋਲ ਨਹੀਂ ਨਾ ਆਰਸੀ ਦੱਸਣੀ ਆਰਸੀ ਨਾਲ ਕੋਈ ਨੁਕਸਾਨ ਕਿੰਨਾ ਕੁ ਹੋਇਆ ਇਹਨਾਂ ਦਾ ਕਦਸਾਣਾ ਹੀ ਦਾਈ 35 40 35 40 ਹਜ਼ਾਰ ਦਾ ਲਾਭ ਆਦਾ ਕਦਸਾਣਾ ਹੀ ਅਗਰ ਰੇੜੀ ਬਣਾ ਲੱਗਿਆ ਸਿਲੰਡਰ ਬਣਾ ਲਵੇ ਛੋਡੇ ਲਈ ਬਣਾ ਦੇ ਮੇਰਾ ਖਿਆਲ 40 45 ਹਜ਼ਾਰ ਦੇ ਤੇ 35 40 ਹਜ਼ਾਰ ਦਾ ਲਾਭ ਸੱਚੀ ਗੱਲ ਰੋਜ਼ਗਾਰ ਇਹਨਾਂ ਦਾ ਇਹੀ ਇਹੀ ਕਮਾ ਕੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋ ਪੰਚਾਇਤ ਨੂੰ ਇਹ ਕਰਦਿਆਂ ਜਿਹੜਾ ਨੁਕਸਾਨ ਆ ਪੂਰਾ ਕੀਤਾ ਜਾ ਕਿਉਂ 35000 ਦਾ 40000 ਦਾ ਜਿਹੜਾ ਨੁਕਸਾਨ ਹੋਦਾ ਸਾਨੂੰ ਦੱਸੋ ਜੀ ਤੇ ਨਾ ਤੇ ਬਾਅਦ ਕਿ ਅੱਗੇ ਆਉਣ ਤੇ ਸਮੇਂ ਤੇ ਆਉਣ ਤੇ ਕਿ ਜੇ ਜੇ ਸੱਤ ਚਲਾਨੀ ਆ ਸੰਵਿਧਾਨਤ ਨਾਲ ਜਿੰਤਾ ਜਲਦੀ ਉਸਾਂ ਕਰੋ ਤਾਨੂੰ ਐਨ ਕਰ ਲੋ ਦੁਨੀਆ ਦਿਨੇ ਆਉ ਤੇ ਦੁਨੀਆ ਨੂੰ ਮਰਵਾ ਦੇ ਦਾਂ ਜਾ ਉਤਨੋ ਦੇਦ ਕੀਤੀ ਜੇ ਨਾਲ